ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ, ਰਸਤਾ ਦੱਸ ਰਹੇ ਹਨ। ਸੋ ਜਾਣਕਾਰੀ ਦੇ ਰਹੇ ਹਨ, ਗਿਆਨ ਦੇ ਰਹੇ ਹਨ। ਸਮੁੰਦਰ ਦਾ ਹੋ ਸਕਦਾ ਅੰਤ ਹੋਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਦੋ ਖਜ਼ਾਨੇ ਨਹੀਂ ਹਨ। ਅੱਛਾ, ਕਿਹੜੇ ਕਿਹੜੇ? ਆਪੇ ਗੁਰਬਾਣੀ ਸਵਾਲ ਕਰਦੀ ਹੈ, ਆਪ ਹੀ ਜਵਾਬ ਦਿੰਦੀ ਹੈ, ਆਪ ਹੀ ਉਦਾਹਰਨ ਦੇ ਕੇ, ਜਿਵੇਂ ਬੱਚਿਆਂ ਨੂੰ ਮਾਤਾ ਪਿਤਾ ਸਮਝਾਉਂਦੇ ਹਨ, ਬਹੁਤ ਪਿਆਰ ਨਾਲ ਵੀ ਸਮਝਾਉਂਦੀ ਹੈ ਤੇ ਤਾੜ ਕੇ ਵੀ ਸਮਝਾਉਂਦੀ ਹੈ। ਸੋ ਬਿੱਲੀ ਉਸੇ ਮੂੰਹ ਨਾਲ ਆਪਣੀ ਭੋਜਨ ਖਾਂਦੀ ਹੈ, ਖੁਰਾਕ ਖਾਂਦੀ ਹੈ, ਉਸੇ ਮੂੰਹ ਨਾਲ ਹੀ ਆਪਣੇ ਬੱਚਿਆਂ ਨੂੰ ਦੂਸਰੀ ਜਗ੍ਹਾ ਖੜਦੀ ਹੈ, ਘਰ ਘਰ ਵਿਖਾਉਂਦੀ ਹੈ। ਅੱਜ ਭੌਂਕਦੇ ਕੁੱਤੇ ਦੀ ਗੱਲ ਹੋਏਗੀ, ਕੁੱਕਰ ਦੀ, ਮਨ ਦੀ ਗੱਲ ਹੋਏਗੀ। ਦੋ ਦੋ ਚੀਜ਼ਾਂ ਹਨ, ਇੱਕ ਤਨ ਹੈ, ਇੱਕ ਮਨ ਹੈ। ਸੋ ਮਨ ਹੋਰ ਹੈ, ਤਨ ਹੋਰ ਹੈ। ਤਨ ਨੂੰ ਅੱਖਾਂ ਚਲਾਉਣਗੀਆਂ, ਬਾਹਰ ਜਾਵਾਂਗੇ, ਦੁਕਾਨ ਖੋਲ੍ਹਾਂਗੇ, ਬਿਜ਼ਨਸ ਕਰਾਂਗੇ, ਕਾਰੋਬਾਰ ਕਰਾਂਗੇ, ਧੰਦਾ ਕਰਾਂਗੇ। ਮਨ ਦਾ ਧੰਦਾ ਕੀ ਹੈ? ਇਹ ਸ਼ੀਸ਼ੇ ਵਰਗਾ ਹੈ, ਦਰਪਣ ਵਰਗਾ ਹੈ। ਇੱਕ ਬੀਜ ਨਾ ਕਣਕ ਦਾ, ਕਣਕ ਹੀ ਉੱਗੇਗੀ। ਅੱਛਾ, ਜੌਂ ਬੀਜਾਂਗੇ, ਜੌਂ ਉੱਗਣਗੇ। ਠੀਕ ਹੈ, ਪਿਉਂਦ ਕਰਕੇ ਅੱਗੇ ਹੋ ਸਕਦਾ ਘਾਟਾ ਵਾਧਾ। ਇਹ ਮਨ ਆਪਣੀ ਸ਼ਕਲ ਬਦਲ ਲੈਂਦਾ ਹੈ। ਇਹ ਸਾਡਾ ਡਰਾਈਵਰ ਹੈ ਸਰੀਰ ਦਾ, ਆਟੋਮੈਟਿਕ ਮਸ਼ੀਨਰੀ ਹੈ। ਜਦੋਂ ਹੰਕਾਰ ਨੂੰ ਪੱਠੇ ਪੈਣਗੇ, ਸਾਨੂੰ ਕ੍ਰੋਧ ਆਏਗਾ। ਅੱਛਾ ਜੀ, ਜਦੋਂ ਮੋਹ ਕਿਵੇਂ ਆਏਗਾ? ਜੇ ਸਾਡੇ ਹੱਕ ਦੀ ਕੋਈ ਗੱਲ ਕਰੇਗਾ, ਸਾਡੇ ਉਲਟ ਬੋਲੇਗਾ, ਸਾਨੂੰ ਕ੍ਰੋਧ ਆਏਗਾ। ਸਾਡੇ ਹੱਕ ਦੀ ਗੱਲ ਕਰੇਗਾ, ਇਹ ਬਹੁਤ ਕਥਾਵਾਚਕ ਹੈ, ਬਹੁਤ ਗੁਣੀ ਹੈ, ਸਾਡੀ ਪ੍ਰਸ਼ੰਸਾ ਕਰੇ, ਅਸੀਂ ਗੁਬਾਰੇ ਵਾਂਗੂ ਫੁੱਲਦੇ ਹਾਂ। ਮੋਹ ਆਏਗਾ, ਪਿਆਰ ਆਏਗਾ।
ਕਾਮ ਇਹ ਜੇ ਤੇ ਪੂਰਤੀ ਹੋ ਰਹੀ ਹੈ, ਠੀਕ ਹੈ, ਮੋਹ ਆਏਗਾ, ਪਿਆਰ ਆਏਗਾ। ਜੇ ਨਹੀਂ ਪੂਰਤੀ ਹੋ ਰਹੀ ਕਾਮ ਦੀ, ਫਿਰ ਕ੍ਰੋਧ ਆਏਗਾ, ਗੁੱਸਾ ਆਏਗਾ। ਸੋ ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਤਨ ਦੇ ਰੋਗ ਵੀ ਹੋਰ ਹਨ, ਮਨ ਦੇ ਰੋਗ ਵੀ ਹੋਰ ਹਨ। 99.999 ਸਾਰਾ ਮਨ ਦਾ ਖੇਲ ਹੈ। ਇਹਦੇ 'ਚ ਹਨ ਤੀਰਥ, ਰਤਨ, ਲਾਲ, ਜਵਾਹਰ, ਮਾਣਕ, ਸਭ ਕੁਛ ਇਹਦੇ ਵਿੱਚ ਭੰਡਾਰੇ ਛੁਪੇ ਹੋਏ ਹਨ। ਇਹ ਜਿਹੜਾ ਤੂੰ ਮਨ ਦੀਆਂ ਚਿਤਵੀਆਂ ਕਰਦਾ ਹੈ, ਜਿਵੇਂ ਦਾਸ ਜਲ ਛਕਦਾ ਹੈ, ਮੈਂ ਆਪਣੀ ਫੀਲਿੰਗ ਹੈ, ਮੇਰੀ ਫੀਲਿੰਗ ਹੈ, ਮੇਰੀ ਕੋਈ ਕੌਣ ਖੋਲ੍ਹੇਗਾ? ਮੈਂ ਕਹਿੰਦਾ ਸਮੁੰਦਰ ਦੁੱਧ ਛਕ ਰਿਹਾ ਹਾਂ, ਮੇਰੀ ਫੀਲਿੰਗ ਹੈ। ਰਾਜਾ ਰੱਜੇ ਹੋਏ ਦਾ ਨਾਂ ਹੈ। ਠੀਕ ਹੈ, ਸਾਨੂੰ ਭੁੱਖ ਚਾਹੀਦੀ ਸੀ ਪਰਮੇਸ਼ਰ ਨੂੰ ਮਿਲਣ ਦੀ। ਤਨ ਇਹ ਬਾਹਰ ਨੂੰ ਭੱਜੇਗਾ, ਮਨ ਵੀ ਬਾਹਰ ਭੱਜਦਾ ਹੈ, ਬਾਹਰ ਤੋਂ ਅੰਦਰ ਨੂੰ ਆਉਣਾ ਹੈ। ਜਦੋਂ ਘਰੇ ਹੀ ਖਜ਼ਾਨੇ ਹਨ, ਜਦੋਂ ਖੁੱਲ੍ਹਾ ਦਰਬਾਰ ਇੱਥੇ ਲੱਗਾ ਹੈ, ਉੱਥੇ ਕਿਉਂ ਜਾਈਏ? ਭਗਤ ਕਬੀਰ ਜੀ ਕਹਿੰਦੇ, ਕੂਕਰ ਬਹੁਤ ਭੌਂਕਦਾ। ਸੋ ਇਹ ਕੁਤੀਆ, ਇਹ ਕਈ ਕਤੂਰੇ ਹਨ, ਰਲੇ ਹੋਏ ਹਨ ਸਾਰੇ। ਇਹ ਕਾਮ, ਕ੍ਰੋਧ, ਹੰਕਾਰ, ਇਹ ਸਾਡੀ ਤਾਕਤ ਹੈ। ਸੋ ਮਨੁੱਖ ਨੂੰ ਹੀਰਾ ਜਨਮ ਦੇ ਕੇ ਪਰਮੇਸ਼ਰ ਨੇ ਆਪਣਾ ਪੁੱਤਰ ਬਣਾ ਕੇ ਭੇਜਿਆ ਹੈ। ਪਰਮੇਸ਼ਰ ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ। ਕਹਿੰਦਾ, ਮੈਨੂੰ ਲਾਂਭਾ ਦਿਓ। ਉੱਤਰ ਜਾਂਦਿਆਂ ਪੂਰਬ ਚਲਾ ਦਿੰਦਾ ਹੈ। ਆਹ ਹੈ ਉੱਪਰਾ ਡਰਾਈਵਰ, ਸਾਡਾ ਮਨ, ਸਾਡੀ ਵਾਈਬ੍ਰੇਸ਼ਨ। ਜੇ ਸਰੀਰ 'ਚ ਚੀਰ ਫਾੜ ਕਰੀਏ, ਮਨ ਲੱਭੇਗਾ ਨਹੀਂ। ਇਹ ਮਨ ਦੇ ਦੋ ਰੂਪ ਹਨ, ਨੈਗੇਟਿਵ, ਪੋਜ਼ਿਟਿਵ, ਢਹਿੰਦੀ ਕਲਾ, ਚੜ੍ਹਦੀ ਕਲਾ। ਸ਼ਬਦ ਹੀ ਤਾਕਤ ਹੈ, ਵੱਡਾ ਹਥਿਆਰ ਹੈ ਸ਼ਬਦ। ਇਹ ਹੌਲੀ ਹੌਲੀ ਸਮਝ ਆਏਗੀ, ਇਹ ਤੁਰੀ ਅਵਸਥਾ ਹੈ। ਤਿੰਨ ਪੰਡਾਂ ਤਾਰ ਕੇ ਰਜੋ ਤਮੋ ਸਤੋ, ਚੌਥੀ ਪੰਡ ਚੁੱਕਣੀ ਪਏਗੀ। ਇਹ ਹੈ ਅਧਿਆਤਮਕ, ਇਹ ਗੁਰਮੁਖਾਂ ਦਾ ਗੁਰਮਤਿ ਹੈ।
ਇਹ ਵਿੱਦਿਆ ਵਿਚਾਰਨੀ ਪਏਗੀ, ਪੜ੍ਹਨੀ ਪਏਗੀ, ਪ੍ਰੈਕਟੀਕਲ ਅਮਲ ਕਰਨਾ ਪਏਗਾ। ਜੋ ਮੈਦਾਨ 'ਚ ਖੇਡੇਗਾ, ਉਹ ਫੁਕਰੀਆਂ ਨਹੀਂ ਮਾਰੇਗਾ। ਹਾਰ ਜਿੱਤ ਬਣੀ ਹੈ, ਤੂੰ ਚੌਕੇ ਛੱਕੇ ਲਾ, ਫੜ ਤੇ ਸਹੀ ਕ੍ਰਿਕਟ, ਇਹ ਬੈਟ ਬੱਲਾ ਫੜ ਤੇ ਸਹੀ, ਲਾ ਚੌਕੇ ਛੱਕੇ। ਤੂੰ ਦੂਰੋਂ ਦੂਸਰੇ ਦੇ ਨੁਕਸ ਕੱਢਦਾ ਹੈ, ਆਪ ਕੁਰਸੀ ਤੇ ਬਹਿ ਕੇ ਵੇਖ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਆਪੋ ਆਪਣੇ ਵਿਗੜੇ ਹੋਏ ਹਾਥੀ ਦੀ ਨਿਆਈਂ, ਬਾਂਦਰ ਦੀ ਨਿਆਈਂ, ਇਹ ਕੰਟਰੋਲ ਕਰਨਾ ਪਏਗਾ। ਕੀ ਪ੍ਰਾਪਤ ਕਰਨਾ ਹੈ, ਸਭ ਕੁਝ ਇਹ ਸਰੀਰ 'ਚ ਮਿਲੇਗਾ। ਆਇਓ ਸੁਣਨ ਪੜ੍ਹਨ ਕੋ ਬਾਣੀ, ਨਾ ਵਿਸਾਰ ਲੱਗੈ ਅੰਨ ਲਾਲਚ, ਬਿਰਥਾ ਜਨਮ ਪ੍ਰਾਣੀ। ਸੋ ਝੂਠੋ ਮਾਇਆ ਕੋ ਮਦ ਮਾਨ। ਅਜਾਣ ਬੰਦੇ, ਬੇਸਮਝ ਪਸ਼ੂ ਬੰਦੇ, ਮੈਂ ਆਪਣੇ ਆਪ ਨੂੰ ਕਹਿ ਰਿਹਾ ਹਾਂ। ਜੋ ਸੁੱਤਾ ਹੈ, ਉਹਨੂੰ ਜਗਾ ਸਕਦੇ ਹਾਂ। ਜੋ ਬੇਈਮਾਨ ਹੈ, ਜੋ ਅਵੇਸਲਾ ਹੈ, ਜੋ ਆਲਸੀ ਹੈ, ਜੋ ਮਾੜੀ ਸੋਚ ਵਾਲਾ ਹੈ, ਉਹਦਾ ਕੋਈ ਇਲਾਜ ਨਹੀਂ। ਤਨ 'ਚ ਹੋਰ ਕੁਛ ਚੱਲੇਗਾ, ਤਨ ਦੀ ਖੁਰਾਕ ਚੱਲੇਗੀ, ਇਹਦੇ ਲਈ ਅੱਗੇ ਭੱਜੇਗਾ, ਮਨ ਵਿੱਚ ਵਿਚਾਰ ਚੱਲਣਗੇ, 24,000 ਵਿਚਾਰ ਨਵੇਂ ਆਉਂਦੇ ਹਨ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਜੇ ਤੂੰ ਇੱਕ ਥਾਂ ਖੜ੍ਹ ਗਿਆ, ਪੰਜਾਂ ਬਾਣੀਆਂ ਦਾ ਪਾਠ ਕਰੀ ਜਾਓ ਜੀ, ਕਰੀ ਜਾਓ, ਠੀਕ ਹੈ। ਸੋ ਇੱਕ ਥਾਂ ਖੜ੍ਹ ਗਿਆ, ਨਹੀਂ, ਮਨ ਇਹ ਵਿਕਾਸ ਨਹੀਂ ਹੋਣਾ। ਵਿਕਾਸ 'ਚ ਜਾਣਾ ਸੀ, ਯੂ ਟਰਨ ਕਰਨਾ ਸੀ, ਇੱਕ ਪੈਰ ਗੁਰੂ ਨੇ ਧਰਾ ਦੇਣਾ ਸੀ ਸੱਚਖੰਡ ਨੂੰ, ਦੂਸਰਾ ਤੂੰ ਆਪ ਚੱਕਣਾ ਸੀ। ਬਸ ਇੰਨਾ ਕੁ ਪਰਮੇਸ਼ਰ ਦੀ ਜੁਗਤੀ ਹੈ। ਵਿੱਚ ਨਿੱਕੀ ਜਿਹੀ ਇੱਕ ਭਰਮ ਦੀ ਕੰਧ ਹੈ, ਉਹ ਤੋੜਨੀ ਪਏਗੀ। ਮੈਂ ਹੋਰ ਹਾਂ, ਰੱਬ ਹੋਰ ਹੈ, ਰੱਬ ਮੇਰੇ ਵਿੱਚ ਹੀ ਹੈ। ਇੱਥੇ ਹੀ ਭੁਲੇਖਾ ਖਾ ਗਏ, ਇੱਥੇ ਹੀ ਭੁੱਲ ਗਏ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲੇ ਨਹੀਂ ਹਾਂ। ਇਹ ਪਗੜੀ ਸੰਭਾਲ, ਇਹ ਆਪਣੇ ਆਪ ਨੂੰ ਸੰਭਾਲ। ਮਨ ਤੂੰ ਜੋਤ ਸਰੂਪ ਹੈ, ਇਉਂ ਕਹੈ ਨਾਨਕ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਜੀ। ਮਨ 'ਚ ਹੀ ਤਾਕਤਾਂ ਹਨ, ਵੱਡਾ ਹਥਿਆਰ ਹੈ। ਬੰਦਾ ਆਈ ਤੇ ਆਇਆ ਅਜੇ ਬਹੁਤ ਕੁਝ ਕਰ ਸਕਦਾ ਹੈ। ਸੋ ਇਹ ਮਿਲਿਆ ਹੋਇਆ ਮਿਲਾ ਸਕਦਾ ਹੈ। ਉਦਮ ਕਰ, ਠੀਕ ਹੈ, ਕੋਈ ਪਿਆਰਾ ਚਾਹੁੰਦਾ ਹੈ, ਮਿਲਾ ਸਕਦੇ ਹਾਂ। ਇੱਕ ਪੈਰ ਗੁਰੂ ਨੇ ਧਰਾ ਦੇਣਾ ਹੈ, ਦੂਜਾ ਤੂੰ ਆਪ ਚੱਕਣਾ ਹੈ। ਕੰਨਾਂ ਨਾਲ ਨਿਰੰਕਾਰ ਦਿਸੇਗਾ, ਅੱਖਾਂ ਨਾਲ ਸੰਸਾਰ ਦਿਸੇਗਾ। ਸੋ ਝੂਠ ਦਾ ਬਹੁਤ ਵੱਡਾ ਬੋਲਬਾਲਾ ਹੈ। ਸਾਡੇ ਕਹਿੰਦੇ ਗੋਰਾ ਰੰਗ ਚੰਗਾ ਹੁੰਦਾ, ਸਾਡੇ ਮਨਾਂ 'ਚ ਬਾਤ ਆ। ਸੋ ਕਾਲੇ ਕਹਿੰਦੇ ਠੀਕ ਹੈ, ਉਹਨਾਂ ਨੇ ਮਨ ਸੈੱਟ ਕੀਤਾ, ਕਹਿੰਦੇ ਕਾਲਾ ਵੀ ਸਾਰਾ ਕੁਝ ਉਹਦਾ ਹੀ ਹੈ। ਕਾਲਾ ਰੰਗ ਆਪਣੇ ਥਾਂ ਹੈ, ਪਰਮੇਸ਼ਰ ਦੇ ਸਾਰੇ ਰੰਗ ਹਨ, ਸਭ ਕੁਝ ਆਪ ਹੀ ਹੈ। ਉਹ ਆਪ ਹੀ ਮਛਲੀ ਹੈ, ਆਪ ਹੀ ਜਾਲਾ ਲਾਉਣ ਵਾਲਾ ਹੈ, ਆਪ ਹੀ ਜਾਲ ਲਾਉਣ ਵਾਲਾ ਹੈ, ਆਪ ਹੀ ਖਾਣ ਵਾਲਾ ਹੈ, ਆਪ ਹੀ ਪਾਣੀ ਹੈ, ਆਪ ਹੀ ਜਲ ਹੈ। ਇਹ ਵਿਰਲੇ ਨੂੰ ਸਮਝ ਆਉਂਦੀ ਹੈ ਜੀ, ਜੋ ਸਮਝ ਲਏਗਾ ਉਹ ਗੁਰਮੁਖ ਹੈ ਜੀ। ਅਸੀਂ ਮਨ ਪਿੱਛੇ ਲੱਗਣ ਵਾਲੇ ਮਨਮੁਖ ਹਾਂ, ਬਿਨ ਪਾਣੀ ਤੋਂ ਡੁੱਬ ਜਾਂਗੇ ਜੀ। ਇਹ ਖੁੱਡ ਕੁੱਟਿਆ ਸੱਪ ਨਹੀਂ ਮਰਨਾ। ਸੋ ਬਿਨ ਪਾਣੀ ਤੋਂ ਡੁੱਬ ਰਹੇ ਹਾਂ ਅਸੀਂ, ਜੇ ਗੁਰੂ ਤੋਂ ਬਿਨਾਂ ਅੰਧੇ ਹਾਂ। ਸੋ ਇਹ ਦਿਵ ਦ੍ਰਿਸ਼ਟੀ, ਇਹ ਤ੍ਰਿਲੋਚਨ, ਤੀਜੀ ਅੱਖ ਖੋਲ੍ਹਣੀ ਪਏਗੀ ਜੀ। ਅੰਦਰ ਹੈ ਅੱਖ, ਅੰਦਰ ਹੀ ਕੰਨ ਹਨ, ਜੋ ਨਿਰੰਕਾਰ ਨੂੰ ਦਰਵਾਜ਼ਾ ਸੱਚਖੰਡ ਨੂੰ ਜਾਂਦਾ ਹੈ, ਖੋਲ੍ਹਣਾ ਪਏਗਾ। ਦਸਵਾਂ ਜੀ ਖੁੱਲ੍ਹ ਜੇਗਾ ਜੇ ਤੂੰ ਚਾਹੁੰਦਾ ਹੈ ਜੀ। ਦਾਸ ਕੋ ਬਹੁਤ ਹੀ ਗਲਤੀਆਂ ਹੋ ਰਹੀ ਹੈ, ਮੂਰਖ ਜਿਹਾ ਦਾਸ, ਸੰਗਤ ਔਰ ਗੁਰਬਖਸ਼ਣਾ ਬਖਸ਼ ਲੈਣਾ। ਪਾਣੀ ਪਾਣੀ ਕਰਿਆ ਨਹੀਂ ਪਿਆਸ ਬੁੱਝਣੀ, ਰੋਟੀ ਰੋਟੀ ਕਰਿਆ ਨਹੀਂ। ਸਾਰਾ ਦੋ ਰੋਟੀਆਂ ਦਾ ਖੇਲ ਹੈ, ਠੀਕ ਹੈ, ਰੋਟੀ ਬਾਹਰੋਂ ਮਿਲੇਗੀ, ਨਿਰੰਕਾਰ ਅੰਦਰੋਂ ਹੀ ਮਿਲੇਗਾ। ਅਸੀਂ ਉਹਦੇ ਹੀ ਰੂਪ ਹਾਂ, ਆਪਣੇ ਆਪ ਚੋਂ ਹੀ ਪ੍ਰਗਟ ਹੋਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਤੋਂ ਵਿਚਾਰ ਸੁਣੋ।
ਸਾਧ ਸੰਗਤ ਜੀ, ਕਈ ਦਿਨਾਂ ਤੋਂ ਲੈ ਕੇ ਭਗਤ ਗੁਰੂ ਰਵਿਦਾਸ ਦੇ ਸੰਬੰਧ ਦੇ ਵਿੱਚ ਬੋਲਦੇ ਆ ਰਹੇ ਹਾਂ। ਜੇ ਜ਼ਿਆਦਾ ਬੋਲੀ ਜਾਵਾਂਗੇ ਤਾਂ ਉਹ ਚੀਜ਼ ਵਧੀਆ ਨਹੀਂ ਲੱਗਦੀ। ਉਸ ਸਰੀਰ ਦੀ ਖੁਰਾਕ ਦੇ ਲਈ, ਉਸ ਮਨ ਦੀ ਖੁਰਾਕ ਦੇ ਲਈ ਵੀ ਬੋਲਣਾ ਜ਼ਰੂਰੀ ਹੈ। ਜਿਸ ਟਾਈਮ ਜੇ ਆਪਾਂ ਨੂੰ ਚਾਰ ਪ੍ਰਸ਼ਾਦਾਂ ਦੀ ਭੁੱਖ ਲੱਗੀ ਹੋਈ ਹੈ, ਭੁੱਖ ਭੁੱਖ ਕਰੀ ਜਾਵਾਂਗੇ, ਭੁੱਖ ਨਹੀਂ ਮਿਟਦੀ।
ਵਾਓ।
ਭੁੱਖ ਤਾਂ ਜਦੇ ਮਿਟਣੀ ਹੈ, ਜੇ ਚਾਰ ਪ੍ਰਸ਼ਾਦਾਂ ਦੀ ਲੋੜ ਹੈ ਤੇ ਆਪਾਂ ਦੋ ਛਕ ਲਏ ਤਾਂ ਵੀ ਭੁੱਖ ਮਿਟ ਗਈ। ਜੇ ਪਾਣੀ ਦੇ ਗਲਾਸਾਂ ਦੀ ਦੋ ਦੀ ਲੋੜ ਹੈ, ਇੱਕ ਪੀ ਲਓ ਤਾਂ ਵੀ ਆਪਣੀ ਪਿਆਸ ਬੁਝ ਗਈ। ਉਹ ਹੋ ਗਿਆ ਕੰਮ ਬਰਾਬਰ। ਸੋ ਨਾਮ ਹੈ ਜਿਹੜਾ, ਇਹਦੇ ਵਿੱਚ ਬਹੁਤ ਵੱਡੀ ਸ਼ਕਤੀ ਹੈ। ਭਗਤੀ ਵੀ ਹੈ, ਸ਼ਕਤੀ ਵੀ ਹੈ, ਇਹ ਦੋਏ ਭੈਣਾਂ ਇਕੱਠੀਆਂ ਨੇ।
ਵਾਹ।
ਹੋਣੀ ਤੇ ਹਾਰ ਦੋਵੇਂ ਭੈਣਾਂ ਇਹ ਇਕੱਠੀਆਂ ਹੋ ਗਈਆਂ। ਸੋ ਜੋ ਪਰਮਾਤਮਾ ਨੇ ਬਣਾਇਆ ਹੈ, ਉਹ ਕੱਲੀ ਚੀਜ਼ ਕੋਈ ਨਹੀਂ ਬਣਾਈ, ਉਹ ਜੋੜੀ ਜੋੜੀ ਬਣਾਈ ਹੈ।
ਦੁੱਖ ਸੁੱਖ ਵੀ ਭੈਣਾਂ ਨੇ।
ਦੁੱਖ ਨਾਲ ਸੁੱਖ ਆ ਗਿਆ, ਭਗਤੀ ਨਾਲ ਸ਼ਕਤੀ ਆ ਗਈ, ਕਰਨੀ ਨਾਲ ਭਰਨੀ ਆ ਗਈ।
ਦਿਨ ਨਾਲ ਰਾਤ,
ਸੋ ਗਾਹਾਂ ਕਿੰਨਾ ਕੁ ਤੁਸੀਂ ਚਲੇ ਜਾਓ, ਉਹ ਤੁਹਾਨੂੰ ਜੋੜੀਆਂ ਹੀ ਜੋੜੀਆਂ ਮਿਲਣਗੀਆਂ, ਕੱਲੀ ਚੀਜ਼ ਕੋਈ ਨਹੀਂ ਮਿਲੂਗੀ। ਇਹ ਕੁਦਰਤ ਵੱਲੋਂ ਇਹ ਚੀਜ਼ਾਂ ਬਣਾਈਆਂ ਗਈਆਂ, ਕੁਦਰਤ ਵੱਲੋਂ ਇਹ ਸਾਜੀਆਂ ਗਈਆਂ। ਸਾਜੀ ਤੇ ਨਵਾਜੀ, ਇਹ ਵੀ ਜੋੜੀ ਹੋ ਗਈ।
ਵਾਹ।
ਢਾਡੀ ਤੇ ਰਾਗੀ, ਇਹ ਵੀ ਜੋੜੀ ਹੋ ਗਈ।
ਮਨਮੁਖ ਗੁਰਮੁਖ।
ਮਨਮੁਖ ਕੌਣ ਹੋਇਆ? ਮਨਮੁਖ ਹੋਇਆ ਗੁਰਮੁਖ। ਆਪਾਂ ਕਹਿੰਦੇ ਨੇ ਨਾ, ਤੂੰ ਗੁਰੂ ਵਾਲਾ ਨਹੀਂ ਹੈਗਾ, ਤੂੰ ਅਧੂਰਾ ਹੈ। ਉਹ ਗੁਰੂ ਧਾਰਨਾ ਕਰਨਾ ਪੈਣਾ ਹੈ। ਚਾਹੇ ਤੁਸੀਂ ਸਾਧ ਨੂੰ ਗੁਰੂ ਧਾਰ ਲਓ, ਚਾਹੇ ਤੁਸੀਂ ਕਿਸੇ ਪੰਡਤ ਨੂੰ ਗੁਰੂ ਧਾਰ ਲਓ, ਚਾਹੇ ਤੁਸੀਂ ਕਿਸੇ ਗ੍ਰੰਥੀ ਨੂੰ ਗੁਰੂ ਧਾਰ ਲਓ, ਜੋ ਸਾਨੂੰ ਅੱਗੇ ਰਸਤਾ ਮਿਲਣਾ ਹੈ, ਉਹ ਸਾਨੂੰ ਗੁਰੂ ਕੋਲੋਂ ਹੀ ਮਿਲਣਾ ਹੈ।
ਵਾਹ।
ਪਰ ਜਿਹੜੇ ਆਪਾਂ ਗੁਰੂ ਬਣਾਵਾਂਗੇ, ਸਾਧ ਨੂੰ ਗੁਰੂ ਬਣਾ ਲਿਆ, ਕਿਸੇ ਉਸਤਾਦ ਨੂੰ ਗੁਰੂ ਮੰਨ ਲਿਆ, ਪਰ ਉਹ ਸਾਰੇ ਜਿੰਨੇ ਗੁਰੂ ਨੇ, ਉਹ ਗੁਰੂ ਗ੍ਰੰਥ ਸਾਹਿਬ ਦੀ ਰਜ਼ਾ ਦੇ ਵਿੱਚ ਨੇ। ਸਾਰਿਆਂ ਤੋਂ ਵੱਡਾ, ਸਾਰਿਆਂ ਤੋਂ ਵੱਡਾ ਜੱਜ ਹੈ ਜਿਹੜਾ, ਉਹ ਗੁਰੂ ਗ੍ਰੰਥ ਸਾਹਿਬ ਜੀ ਨੇ। ਅਸੀਂ ਤਾਂ ਕੋਈ ਉਹਦਾ ਵਕੀਲ ਹੈ, ਕੋਈ ਉਹਦਾ ਚਪੜਾਸੀ ਹੈ, ਕੋਈ ਉਹਦਾ ਸਵੀਪਰ ਹੈ। ਅਸੀਂ ਤਾਂ ਉਹ ਚੀਜ਼ਾਂ ਉਹਨਾਂ ਦੀਆਂ, ਪਰ ਅਸੀਂ ਆਪਣੇ ਆਪ ਨੂੰ ਨਾ ਵੱਡਾ ਨਾ ਕਹਾਈਏ। ਵੱਡਾ ਤਾਂ ਸਭ ਤੋਂ ਵੱਡਾ
ਸਤਿਗੁਰ ਨਾਨਕ,
ਜਿਹੜੇ ਨੇ ਸਾਨੂੰ ਬਖਸ਼ਿਆ, ਜਿਹੜੇ ਨੇ ਸਾਨੂੰ ਦੁਨੀਆਦਾਰੀ ਦੇ ਢੰਗ ਦਿਖਾਏ ਨੇ, ਸਾਨੂੰ ਬਹੁਤ ਸਾਰੀਆਂ ਚੀਜ਼ਾਂ ਬਖਸ਼ਿਸ਼ ਕੀਤੀਆਂ ਨੇ ਮਹਾਰਾਜ ਨੇ। ਕੰਨ ਦੇ ਤੇ ਸਾਨੂੰ ਸੁਣਨ ਵਾਸਤੇ, ਹੱਥ ਦੇ ਤੇ ਸਾਨੂੰ ਕਿਰਤ ਕਰਨ ਵਾਸਤੇ, ਜ਼ਬਾਨ ਦੇਤੀ ਸਾਨੂੰ ਬੋਲਣ ਵਾਸਤੇ, ਇੱਕ ਫਿਲਟਰ ਲਾਤਾ ਸਾਡੇ 'ਚ ਸਾਡਾ ਸਾਹ ਲੈਣ ਵਾਸਤੇ, ਜਿਹਨੂੰ ਆਪਾਂ ਕਹਿੰਦੇ ਨੱਕ। ਉਹ ਇੰਜਣ ਦੇ ਵੀ ਲੱਗਿਆ ਹੋਇਆ ਹੁੰਦਾ ਇੱਕ, ਅੱਗੇ ਵੀ ਤੁਸੀਂ ਦੇਖਿਆ ਹੋਣਾ, ਹੋਰ ਹਰ ਇੱਕ ਚੀਜ਼ ਦੇ ਉਹ ਚੀਜ਼ ਹੈਗੀ ਹੈ। ਜੇ ਸਾਹ ਨਹੀਂ ਆਊਗਾ ਤਾਂ ਬੰਦਾ ਜਿਊਗਾ ਕਿੱਥੋਂ?
ਵਾਹ।
ਜੇ ਸਾਹ ਨਹੀਂ ਮਸ਼ੀਨਰੀ ਆਊਗਾ ਤਾਂ ਉਹ ਚੱਲੂਗੀ ਕਿੱਥੋਂ? ਉਹ ਸਾਹ ਲੈਣ ਵਾਲੀ ਚੀਜ਼ ਹਰ ਇੱਕ ਦੇ ਹੈ। ਪਰ ਉਹ ਸਾਰੀਆਂ ਚੀਜ਼ਾਂ ਬਖਸ਼ੀਆਂ ਹੋਈਆਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਨੇ। ਵੱਡੀ ਰਹਿਮਤ ਗੁਰੂ ਸਾਹਿਬ ਦੀ ਹੈ ਸਾਡੇ ਤੇ, ਸਾਰਿਆਂ ਤੇ ਗੁਰੂ ਨਾਨਕ ਸਾਹਿਬ ਦੀ ਰਹਿਮਤ ਹੈ। ਉਸ ਰਹਿਮਤ ਤੇ ਚੱਲ ਕੇ, ਰਜ਼ਾ ਦੇ ਵਿੱਚ ਚੱਲ ਕੇ, ਗੁਰੂ ਦੀ ਰਜ਼ਾ ਦੇ ਵਿੱਚ ਚੱਲ ਕੇ ਜੋ ਵੀ ਆਪਣਾ ਕੰਮ ਕਾਰੋਬਾਰ ਕਰਨਾ ਹੈ, ਗੁਰੂ ਨੂੰ ਚੇਤੇ ਕਰਕੇ ਰੱਖਣਾ ਹੈ, ਗੁਰੂ ਨੂੰ ਯਾਦ ਰੱਖਣਾ ਹੈ ਹਰ ਟਾਈਮ। ਸਿੱਖਾ, ਜੇ ਤੂੰ ਮੇਰਾ ਸਿੱਖ ਹੋ ਕੇ ਚੱਲ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਨੇ, ਜੇ ਤੂੰ ਮੇਰਾ ਸਿੱਖ ਹੋ ਕੇ ਚੱਲ ਰਿਹਾ ਹੈ, ਤੂੰ ਮੇਰੇ ਕੋਲੇ ਨਾ ਦੋ ਕਰਮਾਂ ਚੱਲ ਕੇ ਆਵੇਂਗਾ, ਮੈਂ ਤੇਰੇ ਕੋਲੇ 20 ਕਰਮਾਂ ਚੱਲ ਕੇ ਆਵਾਂਗਾ।
ਵਾਹ।
ਇਹ ਸਭ ਤੋਂ ਵੱਡਾ ਉਪਦੇਸ਼ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਨਾਨਕ। ਗੱਡੀਆਂ 'ਚ ਘੁੰਮ ਰਹੇ ਨੇ, ਅਸੀਂ ਵੀ ਗੱਡੀਆਂ 'ਚ ਘੁੰਮ ਰਹੇ ਹਾਂ, ਕੋਈ ਸਾਈਕਲ ਤੇ ਘੁੰਮ ਰਿਹਾ, ਕੋਈ ਮੋਟਰਸਾਈਕਲ ਤੇ ਘੁੰਮ ਰਿਹਾ, ਕੋਈ ਜਹਾਜ਼ਾਂ 'ਚ ਘੁੰਮ ਰਿਹਾ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੋ ਪ੍ਰਿਥਮੀ ਤੇ ਚੱਕਰੀ ਲਾਈ ਹੈ, ਉਹਨਾਂ ਨੇ ਪੈਰੀਂ ਚੱਲ ਕੇ ਲਾਈ ਹੈ। ਪੈਰੀਂ ਤੁਰ ਕੇ ਕਿੰਨਾ ਕੁ ਉਹਨਾਂ ਨੇ ਲੋਕਾਂ ਨੂੰ ਇੱਕ ਪਰਮਾਤਮਾ ਦੇ ਰਸਤੇ ਜੋੜਿਆ ਹੈ। ਕੁਝ ਲੋਕਾਂ ਦਾ ਵੀ ਹੋਰ ਭਲਾ ਹੋ ਜੇ, ਸੋ ਇੰਨਾ ਕੁ ਸਮਾਂ ਪ੍ਰਾਪਤ ਮਿਲ।
ਤਨ ਸਵਾਸਾਂ ਨਾਲ ਚੱਲੇਗਾ, ਮਨ ਵਿਚਾਰਾਂ ਨਾਲ ਚੱਲੇਗਾ। ਸੋ ਵਿਚਾਰ ਬਹੁਤ ਵੱਡਾ ਹਥਿਆਰ ਹਨ। ਸਾਇੰਸ ਨੇ, ਵਿਗਿਆਨ ਨੇ ਸਾਨੂੰ ਸੁੱਖ ਦਿੱਤਾ, ਠੀਕ ਹੈ, ਉਹਦੇ ਬਿਨਾਂ ਲੰਗੜੇ ਹਾਂ। ਬਾਹਰ ਵੱਡਾ ਹੋ ਗਿਆ, ਅੰਦਰ ਨੂੰ ਵੱਡਾ ਕਰਨਾ ਸੀ। ਅੰਦਰ ਹੀ ਹੈ ਨਾ, ਇਸ ਸਰੀਰ ਦੇ ਅੰਦਰ ਰਤਨ ਜਵਾਹਰ। ਆਹ ਧੁਰ ਕੀ ਬਾਣੀ ਆਈ, ਧੁਨੀ ਤੋਂ ਦਿਲ ਤੱਕ ਗਈ, ਇਹ ਵੀ ਮਨ ਦਾ ਹਿੱਸਾ ਹੈ, ਕੰਨ ਵੀ ਮਨ ਦਾ ਹਿੱਸਾ ਹੈ, ਸਾਰਾ ਸਰੀਰ ਹੀ ਮਨ ਦਾ ਹਿੱਸਾ ਹੈ। ਵਿੱਚੋਂ ਹੀ ਵਾਈਬ੍ਰੇਸ਼ਨ ਨਿਕਲਦੀ ਹੈ, ਤਾਕਤ ਨਿਕਲਦੀ ਹੈ। ਮੋਬਾਈਲ ਸਾਡੇ ਮਨ ਤੋਂ ਹੀ ਬਣਿਆ ਹੈ। ਸਾਰੇ ਸੰਸਾਰ 'ਚ ਕੀ ਹੋ ਰਿਹਾ ਹੈ, ਮੀਂਹ ਪੈਣਾ ਹੈ, ਨਹੀਂ ਪੈਣਾ, ਸਾਰਾ ਇਹਦੇ ਵਿੱਚ ਹੈ ਸਿਸਟਮ, ਐਦਾਂ ਹੀ ਹੈ। ਸੋ ਸਮਝਣਾ ਪਏਗਾ ਆਪਣੀ ਤਾਕਤ ਨੂੰ, ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਹਾਰ ਜਿੱਤ ਬਣੀ ਹੈ, ਜੇ ਤੂੰ ਨਹੀਂ ਮੈਦਾਨ 'ਚ ਖੇਡਿਆ, ਹਾਰਿਆ ਹੋਇਆ ਹੈ। ਸੱਚ ਦੀ ਹਮੇਸ਼ਾ ਜਿੱਤ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।